ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੁਖਚੈਨ ਰਾਹੀ, R S global immigration ਦੇ YouTube ਦੇ ਚੈਨਲ ਦੇ ਮਾਧਿਅਮ ਰਾਹੀਂ ਅੱਜ ਫਿਰ ਖੁਸ਼ੀਆਂ ਵੰਡ ਰਹੇ ਹਾਂ ਹਰਮਨਦੀਪ ਸਿੰਘ ਨੂੰ। ਹਰਮਨਦੀਪ ਸਿੱਧੂ ਪਾਸਪੋਰਟ ਤੇ ਕਲਰਫੁਲ ਵੀਜ਼ਾ ਲੱਗਾ ਕੈਨੇਡਾ ਦਾ। ਖਾਸ ਪਰਪਸ ਕੀ ਹੈ, ਮਕਸਦ ਕੀ ਵੀਡੀਓ ਬਣਾਉਣ ਦਾ, ਵੀਡੀਓ ਪੂਰੀ ਵੇਖੋਗੇ ਪਤਾ ਜ਼ਰੂਰ ਲੱਗੇਗਾ। ਕੈਨੇਡਾ ਜਾਣਾ ਚਾਹੁੰਦੇ ਹੋ, ਮਨ 'ਚ ਕਨਫਿਊਜ਼ਨ ਆ, ਪਹਿਲਾਂ ਤੁਹਾਡੀ ਰਿਫਿਊਜ਼ਲ ਹੈ ਜਾਂ ਲੱਗਦਾ ਪਤਾ ਨਹੀਂ ਹੁਣ ਵੀਜ਼ਾ ਕੈਨੇਡਾ ਦੇਗਾ ਕਿ ਨਹੀਂ ਦੇਗਾ, ਇਹ ਵੀਡੀਓ ਦੇਖ ਕੇ ਤੁਹਾਡੀ ਕਾਫੀ ਕਨਫਿਊਜ਼ਨ ਦੂਰ ਹੋਣਗੀਆਂ। ਸੋ ਸਭ ਤੋਂ ਪਹਿਲਾਂ ਮੁਬਾਰਕਬਾਦ ਬਹੁਤ ਬਹੁਤ ਤੁਹਾਨੂੰ ਜੀ,
Thank you sir, ਬਹੁਤ ਬਹੁਤ
Thank you sir.
ਤੁਹਾਡਾ ਵੀਜ਼ਾ ਲੱਗ ਗਿਆ ਜੀ।
ਹਾਂਜੀ,
thank you ਜੀ।
ਸੋ ਅੱਜ ਫਾਦਰ ਦੇ ਚਿਹਰੇ ਤੇ ਇੱਕ ਅਜੀਬ ਖੁਸ਼ੀ ਦਿਖ ਰਹੀ ਹੈ।
ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ
ਹਰਮਨਦੀਪ, ਕੀ ਕਹਿਣਾ ਚਾਹੋਗੇ, ਕੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਤੁਸੀਂ ਆਏ ਕਿੱਥੋਂ ਔਰ ਸਾਡੇ ਬਾਰੇ ਕਿੱਥੋਂ ਪਤਾ ਲੱਗਾ ਤੁਹਾਨੂੰ?
ਮੈਨੂੰ ਠੀਕ ਹੈ, ਮੈਨੂੰ ਸਰ ਦੀਆਂ ਮੈਂ ਵੀਡੀਓਜ਼ ਦੇਖਦਾ ਸੀ, ਮੈਨੂੰ ਸੋਸ਼ਲ ਮੀਡੀਆ ਥਰੂ ਪਤਾ ਲੱਗਿਆ ਅਤੇ ਮੈਂ ਸਰ ਨੂੰ ਫੇਸਬੁੱਕ 'ਤੇ ਵੀ ਫੋਲੋ ਕਰਦਾ ਅਤੇ ਆਫਟਰ that ਮੇਰੀ ਗ੍ਰੈਜੂਏਸ਼ਨ ਹੋਈ ਆ, ਮੈਂ ਐਜ਼ ਆ ਡੈਂਟਲ ਸਰਜਨ ਹਾਂ ਅਤੇ ਆਫਟਰ ਬਾਇਓਮੈਟਰਿਕ ਮੇਰਾ ਛੇ ਦਿਨ ਦੇ ਵਿੱਚ ਵੀਜ਼ਾ ਆ ਗਿਆ ਅਤੇ ਲਗਭਗ ਦਸ ਤੋਂ ਪੰਦਰਾਂ ਦਿਨ ਲੱਗੇ ਮੇਰੇ ਪਾਸਪੋਰਟ ਸਟੈਂਪ ਹੋਣ ਨੂੰ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਪਹਿਲੇ ਝਟਕੇ ਮੇਰਾ ਵੀਜ਼ਾ ਕਢਵਾ ਕੇ ਦਿੱਤਾ।
ਛੇ ਦਿਨ ਚ ਵੀਜ਼ਾ ਆ ਗਿਆ, ਗੱਲ ਸਿਖਾਈ ਗਈ ਕਿ ਵਾਕਈ ਛੇ ਦਿਨ ਚ ਆਇਆ?
ਨਹੀਂ, ਵਾਕਈ ਛੇ ਦਿਨ 'ਚ ਆਇਆ, ਸਿਖਾਉਣ ਦੀ ਕੀ
ਜਿੱਦਣ ਤੁਹਾਡੀ ਬਾਇਓਮੈਟ੍ਰਿਕ ਹੋਈ ਸੀ, ਛੇਵੇਂ ਦਿਨ ਤੁਹਾਡਾ ਵੀਜ਼ਾ।
ਜੀ, ਛੇਵੇਂ ਦਿਨ ਸਾਡਾ ਵੀਜ਼ਾ ਆ ਗਿਆ।
ਤੁਹਾਡੀ ਪਹਿਲਾਂ ਕੋਈ ਕੈਨੇਡਾ ਦੀ ਰਿਫਿਊਜ਼ਲ ਵੀ ਸੀ?
ਵਿਜ਼ਟਰ ਵੀਜ਼ਾ 'ਤੇ ਸੀ ਜੀ।
ਓਕੇ, ਪਹਿਲਾਂ ਇੱਕ ਵਾਰ ਵਿਜ਼ਟਰ ਵੀਜ਼ਾ ਰਿਫਿਊਜ਼ ਸੀਗਾ।
ਹਾਂਜੀ
ਔਰ ਬੱਚਿਆਂ ਨੂੰ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਆਹੀ ਗੱਲ ਕਹਿੰਦਾ ਵਾਂ ਵੀ ਜਿਨ੍ਹਾਂ ਨੇ ਜਾਣਾ, ਸਹੀ ਗਾਈਡੈਂਸ ਲਓ ਸਰ ਤੋਂ ਕੋਲੋਂ ਆ ਕੇ, ਤਾਂ ਕਿ ਤੁਹਾਡਾ ਭਵਿੱਖ ਅੱਗੇ ਵੀ ਰੁਸ਼ਨਾਉਣਗੇ, ਕਿਉਂਕਿ ਇਹਨਾਂ ਦੇ ਤਿੰਨ ਚਾਰ ਦਫ਼ਤਰ ਕੈਨੇਡਾ ਵੀ ਹੈਗੇ ਆ, ਤਾਂ ਜੋ ਤੁਹਾਡੀ ਬਾਹਰ ਵੀ ਹੈਲਪ ਕਰਨ। ਵੀ ਇਕੱਲਾ ਵੀਜ਼ਾ ਇੱਧਰ ਨਹੀਂ ਲਵਾਉਂਦੇ, ਉੱਧਰ ਵੀ ਹੈਲਪ ਕਰਨਗੇ।
ਮੈਨੂੰ ਯਾਦ ਆ ਮੈਂ ਕੈਨੇਡਾ ਸੀ ਜਦੋਂ ਤੁਹਾਡੀ ਪਾਸਪੋਰਟ ਰਿਕੁਐਸਟ ਆਈ ਸੀ, ਤੁਹਾਡੇ ਮੇਰੇ ਟਾਈਮ ਦਾ ਫਰਕ ਸੀ, ਮੈਂ ਤੁਹਾਨੂੰ ਇੱਥੇ ਰਾਤ ਨੂੰ ਫੋਨ ਕੀਤਾ ਸੀ।
ਹਾਂਜੀ ਹਾਂਜੀ
ਓਕੇ, ਹਾਂਜੀ ਅੰਕਲ ਜੀ, ਮੁਬਾਰਕਬਾਦ ਤੁਹਾਨੂੰ, ਬੱਚੇ ਦਾ ਵੀਜ਼ਾ ਲੱਗ ਗਿਆ।
ਮੁਬਾਰਕਬਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਜੀ।
ਕੀ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦ- ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਵੀ ਵੀ ਸੁਖਚੈਨ ਸਿੰਘ ਰਾਹੀ ਆਰ ਐਸ ਗਲੋਬਲ ਦਾ ਇੱਕ ਨੰਬਰ ਕੰਮ ਆ, ਵੀ ਜਿਹਨੇ ਸਾਡਾ ਮੇਰੇ ਬੇਟੇ ਦਾ ਵੀਜ਼ਾ ਜ਼ਿੰਦਗੀ ਬਣਾ ਕੇ ਦਿੱਤੀ ਆ, ਵੀ ਉਹ ਇਸ ਦਫ਼ਤਰ ਨਾਲ ਕੰਟੈਕਟ ਕਰਨ, ਵੀ ਇਹਨਾਂ ਇਹਨਾਂ ਦੀ ਬਹੁਤ ਵਧੀਆ ਸਰਵਿਸ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾਲ ਕੋਈ ਹੇਰਾਫੇਰੀ ਨਹੀਂ ਹੈ। ਸਾਡਾ ਪਹਿਲੇ ਝਟਕੇ ਨੇ ਛਿਆਂ ਦਿਨਾਂ ਦੇ ਵਿੱਚ ਵਿੱਚ ਵੀਜ਼ਾ ਲਵਾਤਾ। ਮੈਂ ਤਾਂ ਲੋਕਾਂ ਨੂੰ ਇਹੀ ਰਿਕੁਐਸਟ ਕਰੂੰਗਾ।
ਆਪਾਂ ਕੋਈ ਬਣੀ ਬਣਾਈ ਗੱਲ ਨਹੀਂ ਕਰ ਰਹੇ, ਤੁਹਾਡੇ ਮਨ 'ਚ ਜੋ ਗੱਲਾਂ ਨਿਕਲੀਆਂ ਉਹੀ ਕਰ ਰਹੇ ਹੋ।
ਹਾਂ
ਵਾਕਈ ਖੁਸ਼ੀ ਹੈ?
ਹਾਂਜੀ, ਉਹੀ ਉਹੀ ਕਰਾਂਗੇ।
ਕੋਈ ਮੈਂ ਜਾਂ ਮੇਰੀ ਟੀਮ ਨੇ ਤੁਹਾਨੂੰ ਜ਼ਿਆਦਾ ਗੇੜੇ ਲਵਾਏ, ਖੱਜਲ ਖੁਆਰ ਤਾਂ ਨਹੀਂ ਕੀਤਾ?
ਨਹੀਂ ਜੀ, ਕੋਈ ਨਹੀਂ ਲਗਾ, ਸਾਰਾ ਸਟਾਫ ਬਿਲਕੁਲ ਬਹੁਤ ਵਧੀਆ ਜੀ।
ਖੁਸ਼ੀ ਤੁਹਾਡੀ?
ਹਾਂ, ਪੂਰੀ ਖੁਸ਼ੀ ਆ।
ਚਲੋ ਹੁਣ ਤੁਹਾਡੇ ਜਿਹੜੇ ਆਸ-ਪਾਸ ਦੇ ਆਂਢ ਗੁਆਂਢ ਰਿਸ਼ਤੇਦਾਰ, ਉਹ ਹੁਣ ਸਾਡੇ ਕੋਲ ਭੇਜਿਓ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਕੋਲ ਹੀ ਭੇਜਾਂਗੇ ਜੀ, ਇਹ 'ਚ ਕੋਈ ਸ਼ੱਕ ਨਹੀਂ।
ਸੋ ਇਹ ਸੀ ਜੀ ਹਰਮਨਦੀਪ, ਵੀਜ਼ਾ ਲੱਗਾ ਕੈਨੇਡਾ ਦਾ ਛੇ ਦਿਨ ਦੇ ਵਿੱਚ। ਸੋ ਅਗਰ ਤੁਸੀਂ ਵੀ ਕੈਨੇਡਾ ਦਾ ਸਤੰਬਰ intake ਟਾਰਗੇਟ ਕਰਨਾ ਚਾਹੁੰਦੇ ਹੋ ਬਿਨਾਂ ਖੱਜਲ ਖੁਆਰੀ ਤੋਂ, ਹੁਣ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਆਲਮੋਸਟ ਹੰਡਰਡ ਪਰਸੈਂਟ ਹੈ।
ਹਾਂਜੀ
ਸਿਰਫ ਵੀਜ਼ਾ ਲੈਣਾ ਔਖਾ ਨਹੀਂ, ਹੁਣ ਇਸ ਟਾਈਮ ਔਖਾ ਕੀ ਹੈ, ਇੱਕ ਚੰਗੇ ਕਾਲਜ 'ਚ ਐਡਮਿਸ਼ਨ ਲੈ ਕੇ ਪੈਲ ਲੈਟਰ ਲੈਣਾ।
ਹਾਂਜੀ
ਸੋ ਅਗਰ ਇੱਕ ਚੰਗੇ ਕਾਲਜ 'ਚ ਦਾਖਲਾ ਲੈ ਕੇ ਇੱਕ ਚੰਗਾ ਫਿਊਚਰ ਦੇਖਣਾ ਚਾਹੁੰਦੇ ਹੋ, ਉਹ ਇਕੱਲਾ ਵੀਜ਼ਾ ਹੀ ਨਹੀਂ, ਫਰਦਰ ਪੀਆਰ ਪ੍ਰੋਸੈਸ ਨੂੰ ਲੈ ਕੇ ਪੇਰੈਂਟਸ ਦਾ ਵੀਜ਼ਾ ਲਵਾਉਣ ਨੂੰ ਜਾਂ ਵਰਕ ਪਰਮਿਟ ਲੈਣ ਲਈ, ਕਿਉਂਕਿ ਫਰਦਰ ਵੀਜ਼ਾ ਲੈਣ ਤੋਂ ਬਾਅਦ ਜਿਹੜੀਆਂ ਅਸਲ 'ਚ ਮੁਸ਼ਕਲਾਂ ਸ਼ੁਰੂ ਹੋਣੀਆਂ, ਉਹਦੇ ਲਈ ਅਸੀਂ ਬੱਚੇ ਨੂੰ ਇੱਥੋਂ ਪੂਰਾ ਤਿਆਰ ਕਰਕੇ ਭੇਜਦੇ, ਕਿਉਂਕਿ ਆਰ ਐਸ ਗਲੋਬਲ ਦੇ ਕੈਨੇਡਾ 'ਚ ਵੀ ਅਲੱਗ-ਅਲੱਗ ਦਫ਼ਤਰ ਨੇ ਜੋ ਬੱਚੇ ਨੂੰ ਇਕੱਲਾ ਸਟੂਡੈਂਟ ਵੀਜ਼ਾ ਨਹੀਂ, ਪੀ ਆਰ ਤੱਕ ਉਹਦੀ ਮਦਦ ਕਰਦੇ।
ਹਾਂਜੀ
ਸੋ ਅਗਰ ਤੁਸੀਂ ਵੀ ਕੈਨੇਡਾ ਪੜ੍ਹ ਕੇ ਇੱਕ ਫਿਊਚਰ ਬੈਟਰ ਬਣਾਉਣਾ ਚਾਹੁੰਦੇ ਹੋ ਤਾਂ ਆਰ ਐਸ ਗਲੋਬਲ ਟੀਮ ਨਾਲ ਨੇੜਲੀ ਬ੍ਰਾਂਚ ਵਿੱਚ ਆ ਕੇ ਸੰਪਰਕ ਕਰ ਸਕਦੇ ਹੋ। Thank you so much.
Thank you.
Thank you.